ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਾਰਿਆਂ ਦਾ ਸਵਾਗਤ ਆ ਸਾਡੇ ਚੈਨਲ ਤੇ। ਹੋਰ ਸਭ ਠੀਕ ਠਾਕ ਹੋ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਜਿਹੜੀ ਆਪਣੀ ਵੀਡੀਓ, ਆਪਾਂ ਜਿਹੜੀ ਆਰਗੈਨਿਕ ਜੀਰੀ ਲਾਈ ਹੋਈ ਹੈ ਪੰਦਰਾਂ ਸੌ ਨੌ, ਉਹ ਹੁਣ ਤਕਰੀਬਨ ਪੱਕਣ ਦੇ ਨੇੜੇ ਹੀ ਲੱਗੀ ਹੋਈ ਹੈ, ਉਹਦੇ ਬਾਰੇ ਕਰਦੇ ਹਾਂ ਆਪਾਂ ਗੱਲ। ਆ ਦੇਖੋ, ਆ ਸਾਹਮਣੇ ਇਹ ਪੰਦਰਾਂ ਸੌ ਨੌ ਆਰਗੈਨਿਕ ਜੀਰੀ ਆ। ਇਹ ਕਿੱਦਾਂ ਲੱਗ ਰਹੀ ਆ ਤੁਹਾਨੂੰ ਇਹ ਜੀਰੀ? ਇਹਦੇ ਵਿੱਚ ਆਪਾਂ ਨੇ ਨਾ ਤਾਂ ਯੂਰੀਆ, ਨਾ ਮੰਨ ਲਓ ਉਹ ਡਾਈ ਪਾਇਆ, ਨਾ ਕੋਈ ਇਹਦੇ ਤੇ ਕੈਮੀਕਲ ਵਾਲੀ ਸੁੰਡੀ ਵਾਲੀ ਦਵਾਈ, ਨਾ ਕੋਈ ਹੋਰ ਇਹਦੇ ਉੱਪਰ ਕੁਛ ਨਹੀਂ ਉਹ ਪਾਇਆ। ਇਹਦੇ ਉੱਪਰ ਆਪਾਂ ਸਿਰਫ ਆਪਾਂ ਨੇ ਪਾਇਆ ਪਹਿਲਾਂ ਪੰਜ ਚਾਰ ਟਰਾਲੀਆਂ ਰੂੜੀ ਖਾਦ ਦੀਆਂ, ਉਸ ਤੋਂ ਬਾਅਦ ਆਪਾਂ ਨੇ ਪਾਇਆ ਇਹਦੇ ਤੇ ਵਰਮੀ ਕੰਪੋਸਟ। ਵਰਮੀ ਕੰਪੋਸਟ ਤੋਂ ਵਰਮੀ ਕੰਪੋਸਟ ਤੋਂ ਬਾਅਦ ਇਹਦੇ ਤੇ ਆਪਾਂ ਨੇ ਸਰ੍ਹੋਂ ਦੀ ਖਲ ਪਾਈ ਹੈ, ਫੇਰ ਵਰਮੀ ਕੰਪੋਸਟ ਪਾਈ ਹੈ। ਜਾਣੀ ਦੋ ਵਾਰੀ ਵਰਮੀ ਕੰਪੋਸਟ ਦੋ ਦੋ ਕੁਇੰਟਲ, ਪੰਜਾਹ ਕਿੱਲੋ ਸਰ੍ਹੋਂ ਦੀ ਖਲ, ਪੰਜ ਟਰਾਲੀਆਂ ਰੂੜੀ ਖਾਦ ਦੀਆਂ। ਇਹ ਤੋਂ ਬਿਨਾਂ ਆਪਾਂ ਨੇ ਮੰਨ ਲਓ ਵੀ ਦੋ ਸਪਰੇਹਾਂ ਕਰੀਆਂ ਨੇ ਵਰਮੀ ਕੰਪੋਸਟ ਦੀਆਂ। ਠੀਕ ਹੈ ਜੀ, ਇਹ ਚੀਜ਼ਾਂ ਪਾਈਆਂ ਨੇ। ਇਹ ਆ ਹੁਣ ਤਕਰੀਬਨ ਪੱਕਣ ਦੇ ਨੇੜੇ ਹੀ ਲੱਗੀ ਹੋਈ ਆ। ਇਹ ਥੋੜ੍ਹੇ ਦਿਨਾਂ ਤੱਕ ਪੱਕ ਜੂ, ਫਿਰ ਇਹਦੇ ਝਾੜ ਬਾਰੇ ਵੀ ਦੱਸਾਂਗੇ। ਇਹ ਸੁੱਧ ਆ ਆਪਣੀ ਇਹ ਜੀਰੀ, ਜੀਰੀ ਹੈਗੀ ਆ ਪੰਦਰਾਂ ਸੌ ਨੌ। ਆ ਦੇਖੋ, ਤੁਹਾਨੂੰ ਪਤਾ ਹੀ ਲੱਗਦਾ ਹੋਊਗਾ ਕਿੱਦਾਂ ਦੀ ਹੈ। ਆਹ ਖੇਤ ਇਹ ਇੱਕ ਕਿੱਲਾ ਆਪਣਾ ਇਹ ਹੈਗਾ, ਇੱਦਾਂ ਦਾ ਇਹ ਖੇਤ ਹੈ। ਇਹਦੇ ਵਿੱਚ ਮੰਨ ਲਓ ਵੀ ਜਿਹੜੀਆਂ ਸਪਰੇਹਾਂ ਕਰੀਆਂ ਨੇ ਆਪਾਂ ਵਰਮੀ ਕੰਪੋਸਟ ਦੀਆਂ, ਉਹਦੇ ਵਿੱਚ ਲੱਸੀ, ਹਲਦੀ ਦਾ ਘੋਲ ਇੱਕ ਵਰਮੀ ਕੰਪੋਸਟ, ਇਹ ਤਿੰਨੇ ਚੀਜ਼ਾਂ ਪਾ ਕੇ ਸਪਰੇਅ ਕਰੀ ਹੈ, ਜਿਹੜੀ ਮੰਨ ਲਓ ਵੀ ਕੀੜੇ ਮਕੌੜਿਆਂ ਤੋਂ ਕਰੀ ਹੈ। ਨਾਲ ਮੰਨ ਲਓ ਵੀ ਕਹਿੰਦੇ ਨੇ ਵੀ ਆਹ ਉੱਲੀ ਰੋਗ ਤੋਂ ਵੀ ਇਹੀ ਕਰੀ ਹੈ ਵਿੱਚ। ਇੱਦਾਂ ਦੀ ਇਹ ਜੀਰੀ ਹੈ, ਪੂਰੀ ਵਧੀਆ ਖੜੀ ਹੈ। ਆ ਦੇਖੋ ਆ ਸਾਹਮਣੇ।
ਮਾਫ ਕਰਨਾ, ਵਰਮੀ ਵਾਸ਼ ਦੀਆਂ ਸਪਰੇਹਾਂ ਕਰੀਆਂ ਨੇ ਇਹਦੇ ਉੱਪਰ ਜਿੰਨੀਆਂ ਵੀ ਕਰੀਆਂ ਨੇ।
ਪੂਰੀ ਉਹ ਹੈ। ਸਿੱਟਾ ਵੀ ਵਧੀਆ ਦੂਜੀ ਜੀਰੀ ਦੇ ਬਰਾਬਰ ਹੀ ਹੈ ਤਕਰੀਬਨ। ਖੜੀ ਵੀ ਦੇਖ ਲਓ, ਆਹ ਬਰਾਬਰ ਹੈ। ਆਹ ਆਪਣੀ ਹੈਗੀ ਆ ਮੰਨ ਲਓ ਜਿਹੜੀ ਯੂਰੀਆ ਅਤੇ ਦੂਜੀਆਂ ਦਵਾਈਆਂ ਨਾਲ, ਜਿਹੜੀ ਸੁੰਡੀ ਮਾਰਨ ਵਾਲੀਆਂ ਦਵਾਈਆਂ ਨੇ, ਉਹਨਾਂ ਤੋਂ ਤਿਆਰ ਕਰੀ ਹੋਈ ਆ। ਇਹ ਵੀ ਪੰਦਰਾਂ ਸੌ ਨੌ ਹੈ। ਇਹ ਇੱਦਾਂ ਦੀ ਹੈ, ਇਹ ਇਸ ਤਰ੍ਹਾਂ ਦੀ ਹੈ ਜਿਹੜੀ। ਇਹ ਹੋਰ ਵੀ ਗੱਲ ਹੈ ਇੱਕ ਵੀਰ, ਇਹ ਆਪਾਂ ਬਿਨਾਂ ਕੱਦੂ ਤੋਂ ਜ਼ਮੀਨ ਨੂੰ ਵਾਹ ਕੇ ਮਾਰ ਕੇ ਤਿਆਰ ਕਰਕੇ ਸੁਹਾਗਾ ਮਾਰ ਕੇ ਉੱਕਣੇ ਪਾਣੀ ਛੱਡ ਕੇ ਲਾਈ ਹੋਈ ਆ। ਇਹ ਇਹ ਲਾਈ ਹੋਈ ਆ ਆਪਣੀ ਕੱਦੂ ਕਰਕੇ। ਫਰਕ ਤੁਹਾਨੂੰ ਦਿਖਦਾ ਹੀ ਹੋਊ ਵੀ ਕਿੱਦਾਂ ਦਾ ਫਰਕ ਹੈ। ਆਹ ਦੇਖੋ ਐ ਸਾਰਾ। ਇਹ ਮੰਨ ਲਓ ਵੀ ਇੱਧਰਲਾ ਆਪਣਾ ਇਹ ਪੌਣੇ ਕੁ ਦੋ ਕਿੱਲੇ ਨੇ, ਇਹ ਕਿੱਲਾ ਕੁ ਹੈ, ਇਹ ਉੱਥੇ ਤੱਕ ਹੈ। ਇਹਦੇ ਵਿੱਚ ਆ ਕੁਛ ਪਹੀ ਵੀ ਆਉਂਦੀ ਹੈ, ਕਿੱਲੇ ਤੋਂ ਘੱਟੇ ਆ ਜਣੀ। ਆਹ ਮੰਨ ਲਓ ਵੀ ਇੱਧਰ ਆਹ ਪਹੀ ਆ ਜਿਹੜੀ, ਇਹ ਪਹੀ ਵਿੱਚ ਆਉਂਦੀ ਹੈ ਇਹਦੇ, ਕਿੱਲੇ ਤੋਂ ਘੱਟੇ ਆ ਜਗ੍ਹਾ। ਹਾਂ ਦੋਸਤੋ, ਤੁਸੀਂ ਇਹਦੇ ਬਾਰੇ ਕੋਈ ਆਪਣੇ ਵੱਲੋਂ ਕੋਈ ਕਮੈਂਟ ਕਰੋ ਵੀ ਕੀ ਫਰਕ ਲੱਗਦਾ, ਕੀ ਨਹੀਂ ਲੱਗਦਾ, ਤੁਸੀਂ ਦੱਸਿਓ ਸਾਨੂੰ ਇਹਦੇ ਬਾਰੇ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡੀਆਂ ਵੀਡੀਓ ਦੇਖਦੇ ਹੋ, ਅੱਗੇ ਸ਼ੇਅਰ ਵੀ ਕਰਦੇ ਹੋ, ਲਾਇਕ ਅਤੇ ਕਮੈਂਟ ਵੀ ਕਰਦੇ ਹੋ। ਅੱਗੇ ਬੇਨਤੀ ਹੈ ਵੀ ਕਮੈਂਟ ਜ਼ਰੂਰ ਕਰਿਆ ਕਰੋ, ਨਾਲ ਵੀਡੀਓ ਨੂੰ ਲਾਇਕ ਜ਼ਰੂਰ ਕਰਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।